ਜੀ ਦੇ ਪਿਤਾ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਸੀਸ ਕਲਮ ਕਰਾ ਦਿੰਦੇ ਆ ਤੇ ਗੁਰੂ ਸਾਹਿਬ 1675 ਵਿੱਚ ਗੱਦੀ ਤੇ ਬਿਰਾਜਮਾਨ ਹੁੰਦੇ ਆ। ਤੇ ਜਦੋਂ ਕੋਈ ਪਰਿਵਾਰ ਦਾ ਵੱਡਾ ਜੀ ਚੜ੍ਹਾਈ ਕਰ ਜਾਏ ਨਾ, ਤੇ ਚਾਚੇ ਤਾਏ, ਆਂਢ ਗੁਆਂਢ, ਪਿੰਡ ਦੇ ਬੰਦੇ ਜਾਂ ਸੁਸਾਇਟੀ ਦੇ ਬੰਦੇ ਆ ਕੇ ਹੌਸਲਾ ਦਿੰਦੇ ਆ ਵੀ ਕੋਈ ਨਾ ਪੁੱਤ, ਅਸੀਂ ਤੇਰੇ ਪਿਤਾ ਵਾਲੀ ਜ਼ਿੰਮੇਵਾਰੀ ਤੇ ਪੂਰੀ ਨਹੀਂ ਕਰ ਸਕਦੇ, ਘਾਟ ਪੂਰੀ ਨਹੀਂ ਕਰ ਸਕਦੇ, ਪਰ ਜਿੰਨੇ ਜੋਗੇ ਆ ਤੇਰੇ ਨਾਲ ਖੜ੍ਹੇ ਆ, ਤੇਰੇ ਦੁੱਖ ਸੁੱਖ ਦੇ ਅਸੀਂ ਸਾਥੀ ਰਵਾਂਗੇ। ਪਰ ਵੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ 9.5 ਸਾਲ ਦੀ ਉਮਰ ਹੈ, ਗੱਦੀ ਤੇ ਬੈਠੇ ਆ ਤੇ ਪਹਾੜੀ ਰਾਜੇ ਦੁਸ਼ਮਣ ਬਣ ਕੇ ਖੜ੍ਹ ਗਏ ਆ। ਉਹ ਪਹਾੜੀ ਰਾਜੇ ਜਿਹੜੇ ਗੁਰੂ ਸਾਹਿਬ ਦੇ ਗਵਾਂਢੀ ਨੇ, ਉਹ ਪਹਾੜੀ ਰਾਜੇ ਜਿਹੜੇ ਗੁਰੂ ਸਾਹਿਬ ਨੂੰ ਹੌਸਲਾ ਦੇ ਸਕਦੇ ਸਨ ਵੀ ਕੋਈ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡੇ ਪਿਤਾ ਇਸ ਸੰਸਾਰ ਤੋਂ ਚਲੇ ਗਏ ਆ ਤੇ ਅਸੀਂ ਜਿੰਨੇ ਜੋਗੇ ਆ ਤੁਹਾਡੇ ਨਾਲ ਖੜ੍ਹੇ ਰਵਾਂਗੇ। ਪਰ 9.5 ਸਾਲ ਦੀ ਉਮਰ ਹੈ ਪਾਤਸ਼ਾਹ ਦੀ, ਤੇ 9.5 ਸਾਲ ਦੀ ਉਮਰ ਵਿੱਚ ਉਹ ਲੋਕ ਆ ਕੇ ਸਤਿਗੁਰਾਂ ਦੇ ਬਹੁਤ ਵੱਡੇ ਦੁਸ਼ਮਣ ਬਣ ਗਏ ਆ। 1680 ਦੇ ਵਿੱਚ ਰਣਜੀਤ ਨਗਾਰਾ ਵੱਜਦਾ ਵਾ ਤੇ ਭੀਮ ਚੰਦ ਪੁੱਛਦਾ ਵੀ ਇਹ ਨਗਾਰਾ ਕਿੱਥੇ ਵੱਜਿਆ? ਸਾਡੇ ਰਾਜ ਦਰਬਾਰ ਦੇ ਵਿੱਚ ਸਾਡੇ ਤੋਂ ਇਲਾਵਾ ਨਗਾਰੇ ਤੇ ਚੋਟ ਲਾਉਣ ਵਾਲਾ ਹੋਰ ਕਿਹੜਾ ਵਾ? ਤੇ ਪੰਮਾ ਪੁਰੋਹਿਤ ਇਮਾਨਦਾਰੀ ਨਾਲ ਗੱਲ ਕਹਿੰਦਾ ਵੀ ਇਹ ਉਸ ਪੋਤਰੇ ਨੇ, ਉਸ ਗੁਰੂ ਦੇ ਪੋਤਰੇ ਨੇ ਇਹ ਨਗਾਰਾ ਵਜਾਇਆ ਜਿਸ ਨੇ ਤੁਹਾਡੇ ਦਾਦੇ ਨੂੰ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਵਾਇਆ ਸੀ। ਤੇ ਗੁਰੂ ਗੋਬਿੰਦ ਸਿੰਘ ਦਾ ਦਾਦਾ ਜੀ ਕਿਹੜੇ ਆ ਜੀ? ਹਾਂ। ਤੇ ਭੀਮ ਚੰਦ ਦਾ ਪਿਤਾ ਦਾ ਨਾਂ ਕੀ ਹੈ? ਤਾਰਾ ਚੰਦ, ਜਿਹਨੂੰ ਗੁਰੂ ਹਰਗੋਬਿੰਦ ਮਹਾਰਾਜ ਨੇ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਵਾਇਆ ਸੀ। ਤੇ ਪੰਮਾ ਪੁਰੋਹਿਤ ਕਹਿੰਦਾ ਵੀ ਇਹ ਉਸ ਪੋਤਰੇ ਨੇ ਰਣਜੀਤ ਨਗਾਰੇ ਤੇ ਚੋਟ ਮਾਰੀ ਹੈ ਜਿਹਨੇ ਤੁਹਾਡਾ ਦਾਦਾ ਗਵਾਲੀਅਰ ਦੇ ਕਿਲੇ ਚੋਂ ਰਿਹਾ ਕਰਵਾਇਆ ਸੀ। ਸਾਧ ਸੰਗਤ, ਆਓ ਆਪਾਂ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੁਰਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਨਾਲ ਸਾਂਝ ਪਾਈਏ।
ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਪੁਰਬ ਹੈ, 23 ਪੋਹ 5 ਜਨਵਰੀ। ਵਧਾਈ ਦੇ ਪਾਤਰ ਆਪਾਂ ਸਾਰੇ, ਕਿਉਂਕਿ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ ਆਪਾਂ ਗੁਰੂ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਇੱਥੋਂ ਦੀ ਪ੍ਰਬੰਧਕ ਕਮੇਟੀ, ਸਾਰੇ ਵੀਰ ਵਧਾਈ ਦੇ ਪਾਤਰ ਆ, ਜਿਨ੍ਹਾਂ ਨੇ ਉਪਰਾਲਾ ਕੀਤਾ ਹੈ ਕਿ 5 ਜਨਵਰੀ ਦਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਆਪਾਂ ਮਨਾ ਰਹੇ ਹਾਂ। ਔਰ ਗੁਰੂ ਸਾਹਿਬ ਜੀ ਦੇ ਜੀਵਨ